ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਅੱਜ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਬਾਜ਼ਾਰਾਂ ਦੇ ਵਿੱਚ ਕੱਢਿਆ ਗਿਆ flag march. D S P city one Amritpal Singh Bhati ਨੇ ਕੀਤੀ ਇਹਦੀ ਅਗਵਾਈ। ਆਉਣ ਵਾਲੀ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਕਿਸੇ ਵੀ ਅਣਸੁਖਾਵੀਂ ਘਟਨਾ ਕੋਈ ਨਾ ਹੋਵੇ ਜਾਂ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਸਿਰ ਨਾ ਚੱਕੇ, ਜਿਸ ਨੂੰ ਦੇਖਦੇ ਹੋਏ ਅੱਜ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜਿਓਂ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇਹਨਾਂ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਕਾਫੀ ਇੱਥੇ ਆਪਣਾ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਸੀ। ਇਸ ਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ ਦੀਆਂ, ਜਿੱਥੇ ਵੱਡੀ ਗਿਣਤੀ ਵਿੱਚ ਡੀਐਸਪੀ ਸਿਟੀ ਵਨ ਵੱਲੋਂ ਪੁਲਿਸ ਫੋਰਸ ਇਕੱਠੀ ਕੀਤੀ ਹੋਈ ਹੈ ਅਤੇ ਉਹਨਾਂ ਵੱਲੋਂ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾ ਰਹੀਆਂ ਅਤੇ ਇਹਨਾਂ ਵੱਲੋਂ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਤੇ ਲੋਕਾਂ ਨੂੰ ਇਹ ਵੀ ਨਾਲ ਗੱਲ ਕਹੀ ਗਈ ਕਿ ਤੁਸੀਂ ਬਿਨਾਂ ਕਿਸੇ ਡਰ ਦੇ ਆਪਣੀ ਵੋਟ ਦਾ ਇਸਤੇਮਾਲ ਕਰੋ। ਅਸੀਂ ਤੁਹਾਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਇਹ ਧੋਬੀ ਬਾਜ਼ਾਰ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ ਨੇ, ਬਠਿੰਡਾ ਦੇ ਗੋਲ ਅੱਡੇ ਦੇ ਨੇੜੇ ਦੀਆਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਹੌਲੀ ਹੌਲੀ ਹੌਲੀ। ਇਹਨਾਂ ਨੂੰ ਅੱਗੇ ਟਪਾ ਦੇ। ਖੜ ਜਾ ਫਿਰ ਕੀ- ਅਹ ਬੈਂਕ ਬਾਜ਼ਾਰ ਚੋਂ ਅੱਗੇ ਟਪਾ ਦੀ। ਬੈਂਕ ਬਾਜ਼ਾਰ ਤੋਂ ਹਸਪਤਾਲ ਬਾਜ਼ਾਰ ਮੁੜਨਗੇ ਇਹ, ਹਸਪਤਾਲ ਬਾਜ਼ਾਰ, ਹਸਪਤਾਲ ਬਾਜ਼ਾਰ ਰੋਕ ਲਾ।
ਐ ਸਰ, ਕੀ ਕਹਿਣਾ ਚਾਹੋਗੇ, ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਕੋਤਵਾਲੀ?
ਇਹ ਜੀ ਇਲੈਕਸ਼ਨਾਂ ਦੇ ਮੱਦੇਨਜ਼ਰ ਤੇ ਆਪਣਾ ਲਾਅ ਐਂਡ ਆਰਡਰ ਦੇ ਮੱਦੇਨਜ਼ਰ ਅੱਜ ਅ, ਆਪਣਾ ਇੱਥੇ ਮਾਲ ਰੋਡ ਤੇ ਧੋਬੀ ਬਾਜ਼ਾਰ ਏਰੀਆ 'ਚ ਸਿਟੀ ਵਨ ਸਬ ਡਿਵੀਜ਼ਨ 'ਚ ਦੋਨੇ ਥਾਣਿਆਂ ਵੱਲੋਂ ਰਲ ਕੇ ਅ, ਕੋਤਵਾਲੀ ਤੇ ਕਨਾਲ ਕਲੋਨੀ ਦੋਨੇ ਥਾਣਿਆਂ ਦੀ ਫੋਰਸ ਨਾਲ ਅਸੀਂ ਅ, ਆਪਣਾ ਫਲੈਗ ਮਾਰਚ ਕਰ ਰਹੇ ਹਾਂ।
ਇਹ ਸਰ, ਇਹਦਾ ਕੀ ਮਕਸਦ ਕੀ ਹੈ?
ਇੱਕ ਤਾਂ ਜਿਵੇਂ ਪਹਿਲਾਂ ਕਿਹਾ ਮੈਂ ਵੀ ਇਲੈਕਸ਼ਨਾਂ ਦੇ ਮੱਦੇਨਜ਼ਰ ਵੀ ਲੋਕ ਕਿਸੇ ਅ, ਬਿਨਾਂ ਡਰ ਭੈ ਦਬਾਅ ਤੋਂ ਆਪਦੀ ਵੋਟ ਕਾਸਟ ਕਰ ਸਕਣ। ਨੰਬਰ ਦੋ, ਜਿਹੜੇ ਸਿਟੀਜ਼ਨ ਹੈ ਉਹ ਸੁਰੱਖਿਅਤ ਮਹਿਸੂਸ ਕਰਨ, ਵੀ ਉਹਨਾਂ ਨੂੰ ਲੱਗੇ ਵੀ ਪੁਲਿਸ ਉਹਨਾਂ ਦੀ ਹਰ ਟਾਈਮ ਮਦਦ ਵਾਸਤੇ ਹਾਜ਼ਰ ਹੈ, ਉਹਦੇ ਮੱਦੇਨਜ਼ਰ।
ਕਿਹੜੀਆਂ ਕਿਹੜੀਆਂ ਟੀਮਾਂ ਲਾਈਆਂ ਗਈਆਂ ਨੇ?
ਇਹਦੇ ਚ ਅਸੀਂ ਅੱਜ ਪੀਸੀਆਰ ਦੀ ਟੀਮ ਹੈ ਜੀ, ਅਹ ਥਾਣਾ ਕੋਤਵਾਲੀ ਦੀ ਫੋਰਸ ਹੈ, ਥਾਣਾ ਕਨਾਲ ਕਲੋਨੀ ਦੀ ਫੋਰਸ।
ਬਾਜ਼ਾਰਾਂ ਵਿੱਚ ਗਸ਼ਤ ਵੀ ਕੋਈ ਕੀਤਾ ਜਾਵੇ?
ਬਿਲਕੁਲ ਜੀ, ਅੱਜ ਗੱਡੀ ਜਿਹੜੀਆਂ ਦੂਰ ਅਸੀਂ ਗੱਡੀਆਂ ਤੇ ਜਾਵਾਂਗੇ, ਜਿਹੜੀ ਜ਼ਿਆਦਾ ਦੂਰੀ ਹੈ, ਤੇ ਬਾਜ਼ਾਰਾਂ 'ਚ ਜਿਹੜੇ ਭੀੜੇ ਬਾਜ਼ਾਰ ਆ, ਉਹਨਾਂ 'ਚ ਪੈਦਲ ਗਸ਼ਤ ਕਰਾਂਗੇ।
ਲੋਕਾਂ ਨੂੰ ਕੀ ਸੰਦੇਸ਼ ਹੈ ਬਠਿੰਡਾ ਪੁਲਿਸ ਦਾ ਜਿਸ ਤਰ੍ਹਾਂ ਇਲੈਕਸ਼ਨ ਆ ਰਹੇ ਨੇ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਵੇਂ ਵੋਟਾਂ ਦੀ ਗੱਲ ਕੀਤੀ, ਇਹ ਹੈਗਾ ਜੀ ਵੀ ਬਿਨਾਂ ਕਿਸੇ ਦਬਾਅ ਤੋਂ ਆਪਦੀ ਵੋਟ ਕਾਸਟ ਕਰਨ, ਆਪਦੇ ਮਤ ਦਾ ਅਧਿਕਾਰ ਦਾ ਇਸਤੇਮਾਲ ਕਰਨ। ਨੰਬਰ ਦੋ, ਨਸ਼ਿਆਂ ਤੋਂ ਦੂਰ ਰਹਿਣ, ਆਪਦੇ ਬੱਚਿਆਂ ਦਾ ਖਿਆਲ ਰੱਖਣ, ਉਹਨਾਂ ਦਾ ਧਿਆਨ ਰੱਖਣ ਵੀ ਉਹ ਕਿਸੇ ਮਾੜੀ ਸੰਗਤ 'ਚ ਤਾਂ ਨਹੀਂ, ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਨ ਲੱਗੇ। ਤੇ ਨੰਬਰ ਤਿੰਨ, ਟੂ ਵੀਲਰ ਰਾਈਡਰਾਂ ਨੂੰ ਮੇਰੀ ਬੇਨਤੀ ਹੈ ਵੀ ਹੈਲਮਟ ਪਹਿਨ ਕੇ ਚੱਲਣ ਤੇ ਜਿਹੜੇ ਆ ਸਲੈਂਸਰ ਕੱਢ ਕੇ ਚੱਲਦੇ ਆ ਬੁਲਟ, ਇਹ ਬੰਦ ਕਰਨ ਤੇ ਫੋਰ ਵੀਲਰਾਂ ਵਾਲੇ ਸੀਟ ਬੈਲਟ ਦਾ ਇਸਤੇਮਾਲ ਕਰਨ।
ਤੇ ਸਭ ਨੂੰ ਸਲੈਂਸਰ ਕਿੰਨੇ ਚਲਾਨ ਦਿੱਤੇ ਇਹਨਾਂ ਨੇ?
ਸਮਝੇ ਜੀ?
ਕਿੰਨੇ ਦੇ ਵੀਰਾਂ ਦੇ ਹੁਣ ਤੱਕ ਚਲਾਨ ਹੋਏ ਨੇ?
ਸਾਡੇ ਚਲਾਨ ਰੋਜ਼ ਹੀ ਅੱਸੀ ਨੱਬੇ ਦੇ ਕਰੀਬ ਹੁੰਦੇ ਆ ਜੀ। ਅੱਜ ਸਵੇਰ ਤੋਂ ਲੈ ਕੇ ਸਾਡੀ ਡਰਾਈਵ ਚੱਲੀ ਹੋਈ ਹੈ, ਹੁਣ ਤੱਕ ਵੀਹ ਪੱਚੀ ਚਲਾਨ ਹੋ ਚੁੱਕੇ ਆ ਤੇ ਸ਼ਾਮ ਤੱਕ ਇਹ ਫਿਗਰ ਹੋਰ ਵਧੇਗੀ।